ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਰਿਪੋਰਟਰ ਕੁਲਦੀਪ ਸਿੰਘ ਥੜਾ ਦੀ ਖਾਸ ਰਿਪੋਰਟ ਲੈ ਕੇ ਹਾਜ਼ਰ ਹੋਏ ਹਾਂ। ਤੁਸੀਂ ਦੇਖ ਰਹੇ ਹੋ DD News Punjab. ਸ਼ਹਿਰ ਫਿਲੌਰ ਵਿਖੇ ਲੋਕ ਇਨਸਾਫ ਮੰਚ ਵੱਲੋਂ ਹਲਕਾ ਮਜੀਠੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਕਾਰਨ ਹੋਈਆਂ ਮੌਤਾਂ ਦੇ ਮੱਦੇਨਜ਼ਰ ਮਾਨਯੋਗ ਐਸਡੀਐਮ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ, ਜਿਸ ਦੇ ਵਿੱਚ ਮੰਗ ਕੀਤੀ ਗਈ ਹੈ ਕਿ ਸ਼ਰਾਬ ਮਾਫੀਆ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਸਰਕਾਰ ਨੂੰ ਲੰਮੇ ਹੱਥੀਂ ਲੈਂਦੇ ਹੋਏ ਕਿਹਾ ਗਿਆ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਦੇ ਜਿਹੜੇ ਨਾਅਰੇ ਦਿੱਤੇ ਗਏ ਸੀ, ਉਹ ਬਿਲਕੁਲ ਫੋਕੇ ਸਾਬਤ ਹੋ ਰਹੇ ਆ। ਤੇ ਨਾਲ ਦੀ ਨਾਲ ਲੋਕ ਇਨਸਾਫ ਮੰਚ ਵੱਲੋਂ ਇਹ ਵੀ ਮੰਗ ਕੀਤੀ ਗਈ ਹੈ ਕਿ ਮ੍ਰਿਤਕ ਦੇ ਪਰਿਵਾਰਾਂ ਨੂੰ ਪੱਚੀ ਪੱਚੀ ਲੱਖ ਰੁਪਈਆ ਜਿਹੜਾ ਮੁਆਵਜ਼ਾ ਦਿੱਤਾ ਜਾਵੇ ਅਤੇ ਸ਼ਰਾਬ ਮਾਫੀਆ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਸ ਮੌਕੇ ਲੋਕ ਇਨਸਾਫ ਮੰਚ ਦੇ ਪ੍ਰਧਾਨ ਜਰਨੈਲ ਫਿਲੌਰ ਜੀ ਅਤੇ ਸਾਰੀ ਟੀਮ ਮੌਕੇ ਤੇ ਹਾਜ਼ਰ ਰਹੀ ਅਤੇ ਸ਼ਰਾਬ ਮਾਫੀਆ ਦੇ ਖਿਲਾਫ ਤਿੰਨ ਸੌ ਦੋ ਦਾ ਪਰਚਾ ਕੀਤਾ ਜਾਵੇ, ਜਿਸ ਦੇ ਨਾਲ ਵਿਛੜੀਆਂ ਹੋਈਆਂ ਰੂਹਾਂ ਦੀ ਆਤਮਾ ਨੂੰ ਸ਼ਾਂਤੀ ਮਿਲ ਸਕੇ।
ਰਾਈ ਘਟਨਾ ਆ ਵਾਪਰੀ ਆ ਜਿਹੜੀ ਮਜੀਠਾ ਦੇ ਪਿੰਡ, ਜਿਹੜੇ ਦੋ ਤਿੰਨ ਪਿੰਡਾਂ ਦੇ ਵਿੱਚ ਭਾਣਾ ਵਾਪਰਿਆ। ਜਿਹੜਾ ਸ਼ਰਾਬ ਮਾਫੀਆ ਆ, ਉਹ ਸਰੇਆਮ ਜਿਹੜੀ ਜ਼ਹਿਰੀਲੀ ਸ਼ਰਾਬ ਆ ਉਹ ਵੇਚ ਰਿਹਾ ਆ। ਜਿਹੜਾ ਅੱਜ ਸਰਕਾਰ ਕਹਿੰਦੀ ਆ ਨਸ਼ਿਆਂ ਦੇ ਖਿਲਾਫ ਜੰਗ ਛੇੜੀ ਹੋਈ ਆ, ਮੰਨ ਲਓ ਵੀ ਅੱਜ ਫੇਲ ਹੋ ਗਈ ਆ, ਵੀ ਜਿਹੜਾ ਕਹਿ ਰਹੇ ਵੀ ਅਸੀਂ ਨਸ਼ੇ ਖਤਮ ਕਰ ਦਿੱਤੇ, ਅੱਜ ਨਸ਼ਿਆਂ ਦੇ ਨਾਲ ਹੀ ਜਿਹੜੇ ਆ ਲਗਭਗ ਅਠਾਰਾਂ ਵਿਅਕਤੀ ਜਿਹੜੇ ਆ ਜਿਨ੍ਹਾਂ ਦੀ ਮੌਤ ਹੋ ਗਈ ਆ ਜ਼ਹਿਰੀਲੀ ਸ਼ਰਾਬ ਪੀਣ ਨਾਲ। ਉਹਦੇ ਕਰਕੇ ਅੱਜ ਅਸੀਂ ਜਿਹੜਾ ਮੰਗ ਪੱਤਰ ਆ ਐਸਡੀਐਮ ਰਾਹੀਂ ਮ- ਅਹ ਆਪਾਂ ਭੇਜ ਰਹੇ ਆ ਰਾਜਪਾਲ ਨੂੰ, ਤੇ ਉਹਦੇ ਵਿੱਚ ਅਸੀਂ ਮੰਗ ਕਰ ਰਹੇ ਆ ਵੀ ਜਿਹੜੇ ਜਿਹੜੇ ਮਰਨ ਵਾਲੇ ਆ ਉਹਨਾਂ ਦੇ ਪਰਿਵਾਰਾਂ ਨੂੰ ਯੋਗ ਜਿਹੜਾ ਮੁਆਵਜ਼ਾ ਦਿੱਤਾ ਜਾਵੇ ਤੇ ਉਹਨਾਂ ਦੇ ਜਿਹੜੇ ਜਿਹੜੀ ਮਲਬ ਲੱਗ ਸਕੇ। ਇਸ ਕਰਕੇ ਅੱਜ ਅਸੀਂ ਇਹ ਵੀ ਮੰਗ ਕਰਦੇ ਆ ਵੀ ਜਿਹੜੀ ਸਰਕਾਰ ਆ ਵੱਡੀਆਂ ਵੱਡੀਆਂ ਟਾਹਰਾਂ ਮਾਰਦੀ ਆ, ਜਿਹੜੀ ਸ਼ਰਾਬ ਮਾਫੀਆ ਆ, ਜਿਹੜੀ ਸ਼ਰਾਬ ਵੇਚਦੇ ਆ, ਉਹਨਾਂ ਤੇ ਕਤਲ ਦਾ ਜਿਹੜਾ ਪਰਚਾ ਆ ਉਹ ਦਰਜ ਕੀਤਾ ਜਾਵੇ ਤੇ ਉਹਨਾਂ ਨੂੰ ਮਾਫ ਨਾ ਕੀਤਾ ਜਾਵੇ। ਇਹ ਅੱਜ ਮੰਗ ਪੱਤਰ ਲੈ ਕੇ ਅਸੀਂ ਅੱਜ ਐਸਡੀਐਮ ਰਾਹੀਂ ਰਾਜਪਾਲ ਸਾਹਿਬ ਨੂੰ ਦੇਣ ਲਈ ਆਏ ਆ। ਸਾਡੇ ਲੋਕ ਇਨਸਾਫ ਮੰਚ ਵੱਲੋਂ ਸਾਰੇ ਜਿਹੜੇ ਆਗੂ ਆ ਉਹ ਇੱਥੇ ਪਹੁੰਚੇ ਹੋਏ ਆ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਤੁਹਾਡਾ ਵੀ ਧੰਨਵਾਦ ਕਰਦਾ। ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਆ ਵੀ ਜੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਕੋਈ ਕਾਰਵਾਈ ਨਾ ਕੀਤੀ ਤੇ ਵੱਡਾ ਅੰਦੋਲਨ ਕੀਤਾ ਜਾਵੇ।
ਜੇ ਮੈਂ ਗੱਲ ਕਰਾਂ
ਬਿਲਕੁਲ ਜੀ, ਇਹ ਕਿਤੇ ਵੀ ਵਾਪਰ ਸਕਦਾ ਭਾਣਾ। ਮੰਨ ਲਓ ਵੀ ਜਿਹੜੀ ਸ਼ਰਾਬ ਆ ਉਹ ਅਸਲ ਦੇ ਵਿੱਚ ਜਿਹੜੀ ਬਣਾ ਰਹੇ ਆ ਉਹ ਸ਼ਾਇਦ ਟੀਕਿਆਂ ਦੇ ਨਾਲ ਸ਼ਰਾਬ ਬਣਾਈ ਜਾ ਰਹੀ ਆ। ਜਿਵੇਂ ਮੰਨ ਲਓ ਵੀ ਜਿਹੜੇ ਲੋਕ ਮਰ ਰਹੇ ਆ ਉਹ ਮਾੜੀ ਸ਼ਰਾਬ ਕਰਕੇ ਮਰ ਰਹੇ ਆ। ਅਸੀਂ ਚਾਹੁੰਦੇ ਆ ਵੀ ਇਹ ਜਿਹੜੀ ਟੋਟਲ ਬੰਦ ਹੋਣੀ ਚਾਹੀਦੀ ਆ। ਜਿਹੜਾ ਕੋਈ ਵੀ ਨਸ਼ਾ ਆ ਇਹ ਜਿਹੜਾ ਇਨਸਾਨ ਲਈ ਬਹੁਤ ਖਤਰਨਾਕ ਹੈ, ਇਸ ਕਰਕੇ ਉਹ ਟੋਟਲੀ ਬੰਦ ਹੋਣੇ ਚਾਹੀਦੇ ਨਸ਼ੇ ਜਿੰਨੇ ਵੀ ਆ। ਜਿਹੜਾ ਇਹ ਗੱਠਜੋੜ ਨਾਲ ਇਹ ਮਾਫੀਆ ਚੱਲ ਰਿਹਾ ਆ, ਚਾਹੇ ਰੇਤ ਮਾਫੀਆ ਹੋਵੇ ਚਾਹੇ ਹੋਰ ਮਾਫੀਏ ਹੋਣ, ਮੰਨ ਲਓ ਵੀ ਸ਼ਰਾਬ ਮਾਫੀਆ ਬਹੁਤ ਜ਼ਿਆਦਾ ਤਕੜੀ ਖੇਪ ਆ, ਇਹਨੂੰ ਨੱਥ ਪਾਉਣੀ ਚਾਹੀਦੀ ਹੈ। ਇਸ ਕਰਕੇ ਅਸੀਂ ਅੱਜ ਲੋਕ ਇਨਸਾਫ ਮੰਚ ਵੱਲੋਂ ਇਹ ਮੰਗ ਕਰਦੇ ਆ ਵੀ ਇਹਨਾਂ ਦੇ ਨੱਥ ਪਾਈ ਜਾਵੇ।